Rajpura ਦੇ ਗਗਨ ਚੌਂਕ ਤੋਂ 3 ਕਿਲੋਮੀਟਰ ਦੂਰ ਦਿੱਲੀ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਬੀਤੀ ਰਾਤ Hydraulic Gas ਦਾ ਖਾਲੀ ਟਰੱਕ ਬੇਕਾਬੂ ਹੋ ਕੇ ਪਲਟ ਗਿਆ। ਦੱਸ ਦਈਏ ਕਿ ਨੈਸ਼ਨਲ ਹਾਈਵੇ ਤੇ ਫਲਾਈਓਵਰ ਦਾ ਕੰਮ ਚੱਲ ਰਿਹਾ ਹੈ। ਅੰਬਾਲਾ ਤੋਂ ਰਾਜਪੁਰਾ ਵੱਲ ਆਉਂਦੇ ਸਮੇਂ ਧਾਗਾ ਚੌਂਕ ਨੇੜੇ ਹਾਈਵੇ ਨੂੰ ਹੇਠਾਂ ਉਤਾਰਿਆ ਗਿਆ ਹੈ, ਜਿੱਥੇ ਕਿ ਕੋਈ ਸਪੀਡ ਬ੍ਰੇਕਰ ਜਾਂ ਸਹੀ ਰੋਸ਼ਨੀ ਦਾ ਪ੍ਰਬੰਧ ਨਹੀਂ ਹੈ, ਜਿਸ ਕਾਰਨ ਪਹਿਲਾਂ ਵੀ ਇੱਥੇ ਕਈ ਹਾਦਸੇ ਵਾਪਰ ਚੁੱਕੇ ਹਨ। ਦੁਕਾਨਦਾਰਾਂ ਨੇ ਸਰਕਾਰ ਪਾਸੋਂ ਫਲਾਈਓਵਰ ਦਾ ਕੰਮ ਜਲਦ ਤੋਂ ਜਲਦ ਪੂਰਾ ਕਰਨ ਦੀ ਮੰਗ ਕੀਤੀ ਹੈ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
गाड़ी बस।
जी, क्या कौन सी गैस है इसमें?
हाइड्रोजन खाली गाड़ी है।
गैस कौन सी थी इसमें?
हाइड्रोजन।
हाइड्रोजन। आपके कितनी को सट बजी है?
खाली गाड़ी है सारी।
आपको सट कितनी बजी है? चोट कितनी बजी है आपको?
मेरे सर बहुत बहुत दर्द हो रहा था।
यहाँ पे कहाँ पे जाना था आपने?
मुझे rajpura.
कहाँ पे?
rajpura सीम केमिकल।
अच्छा, सील केमिकल पे। तो आपको ये रोड नहीं दिखा हुआ?
वो सर कैंटर वाले ने लपका ले दिया।
क्या नाम है आपका?
मेरा नाम सतवीर है सर।
ASI Manjeet Singh.
Sir ਜੀ, ਅੱਜ Hydraulic Gas ਵਾਲੀ ਗੱਡੀ ਪਲਟੀ ਹੈ, ਕੀ ਕਹਿਣਾ ਸਰ?
ਇਹ ਪਲਟੀ ਸੀਗੀ, ਅਸੀਂ ਮੌਕੇ ਤੇ ਪਹੁੰਚ ਗਏ। ਗੱਡੀ ਖਾਲੀ ਹੈ ਵੈਸੇ। ਡਰਾਈਵਰ ਠੀਕ ਹੈ, ਡਰਾਈਵਰ ਹਸਪਤਾਲ ਪਹੁੰਚਾ ਜੀ।
ਹਾਂ, ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਕੋਈ ਨੁਕਸਾਨ ਤਾਂ ਹੈ ਨਹੀਂ, ਜਾਨੀ ਨੁਕਸਾਨ ਤਾਂ ਹੈ ਨਹੀਂ।
ਮੇਰਾ ਨਾਮ ਕਾਂਸਟੇਬਲ ਅੰਕੁਸ਼ਪ੍ਰੀਤ ਸਿੰਘ ਹੈ।
ਸਰ ਜੀ, ਜਿਹੜੀ ਗੈਸ ਵਾਲੀ ਗੱਡੀ ਪਲਟੀ ਹੈ, ਇਹਦਾ ਡਰਾਈਵਰ ਜ਼ਖਮੀ ਹੋ ਗਿਆ, ਕੀ ਕਹਿਣਾ?
ਉਹਦੇ ਲੱਤ 'ਤੇ ਸੱਟ ਲੱਗੀ ਹੈ, ਉਹਨੂੰ ਹਸਪੀਟਲ ਲੈ ਕੇ ਜਾ ਰਹੇ ਹਾਂ।
ਕਾਹਦੀ ਗੱਡੀ ਪਲਟੀ ਸਰ ਇਹ?
ਇਹ ਗੈਸ ਵਾਲੀ ਹੈ ਕੋਈ।
ਕਿਹੜੀ ਗੈਸ ਹੈ?
ਹਾਈਡਰੋਜਨ ਗੈਸ ਹੈ।
ਹਾਂ।
ਖਤਰੇ ਦਾ ਕੋਈ ਗੱਲ ਨਹੀਂ ਹੈਗੀ ਇੱਥੇ। ਉਹ ਸਾਰੀ ਸਿਚੁਏਸ਼ਨ।
ਹਾਂ, ਕੋਈ ਜਾਨੀ ਨੁਕਸਾਨ ਵਗੈਰਾ ਤਾਂ?
ਜਾਨੀ ਨੁਕਸਾਨ ਕੋਈ ਨਹੀਂ ਹੈਗਾ।
ਮੇਰਾ ਨਾਮ ਜੀ ਕਿਰਨਜੀਤ ਸਿੰਘ।
ਸਰ ਜੀ, ਅੱਜ ਇਹ ਗੱਡੀ ਪਲਟੀ ਹੈਗੀ, ਕੀ ਕਹਿਣਾ ਸਰ?
ਕਹਿਣਾ ਗਿਆ ਜੀ, ਇਹ ਰੋਡ ਕੰਪਲੀਟ ਛੇਤੀ ਹੋਣਾ ਚਾਹੀਦਾ ਹੈ। ਤੀਸਰਾ ਚੌਥਾ ਚਾਂਸ ਹੈ। ਆਹ ਉਰੇ ਦੁਕਾਨਾਂ ਦੇਖ ਲਓ ਜੀ, ਇਹ ਉਰੇ ਘੋੜਾ ਟਰੈਕਟਰਾਂ ਦਾ ਭਰਿਆ ਵਾ ਵਿੱਚ ਵੜ ਗਿਆ। ਉਦਣ ਉਰੇ ਗੁੜ ਕੀ ਗੱਡੀ ਪਲਟ ਗਈ। ਇਹ ਜਲਦੀ ਤੇ ਜਲਦੀ ਮਸਲਾ ਹੱਲ ਹੋਣਾ ਚਾਹੀਦਾ ਜੀ।
ਅੱਜ ਕਿਹੜੀ ਗੱਡੀ ਪਲਟੀ ਹੈ?
ਅੱਜ ਗੈਸ ਵਾਲੀ ਗੱਡੀ ਹੈ ਜੀ।
ਕਿਹੜੀ ਗੈਸ ਹੈ? ਹਾਈਡ੍ਰੋਲਿਕ ਹੈ?
ਹਾਂ ਜੀ।